ਕਦਮ ਭਾਵੇਂ ਨਿੱਕੇ ਹੀ ਹੋਣ, ਪਰ ਜੇ ਚੱਲਦੇ ਰਹਿਣ ਤੇ ਮਨੁੱਖ ਉਲਝਣਾਂ ਦੇ ਗੁੱਛੇ ਵਿੱਚੋਂ ਨਿਕਲ ਹੀ ਜਾਂਦਾ ਹੈ। ਜੀਵਨ ਵਿੱਚ ਸਭ ਕੁਝ ਖਤਮ ਹੋਣ ਵਰਗਾ ਕੁਝ ਨਹੀਂ ਹੁੰਦਾ। ਅਸਲ ਵਿੱਚ ਇੱਕ ਨਵੀਂ ਸ਼ੁਰੂਆਤ ਸਾਡਾ ਇੰਤਜ਼ਾਰ ਕਰ ਰਹੀ ਹੁੰਦੀ ਹੈ। ਕਿਸਮਤ ਤੇ ਹਾਲਾਤ ਜਦੋਂ ਸਾਥ ਨਾ ਦੇਣ ਤਾਂ ਉਹਨਾਂ ਦੀ ਵੀ ਸੁਣਨੀ ਪੈਂਦੀ ਹੈ ਜਿਨ੍ਹਾਂ ਦੀ ਕੋਈ ਔਕਾਤ ਨਹੀਂ ਹੁੰਦੀ। ਕਿਸੇ ਵੀ ਵਿਅਕਤੀ ਜਾਂ ਚੀਜ਼ ਦਾ ਸੁਭਾਅ ਨਹੀਂ ਬਦਲਦਾ। ਕੈਂਚੀ ਨੇ ਕੱਟਣਾ ਹੁੰਦਾ ਹੈ ਤੇ ਸੂਈ ਨੇ ਸਿਊਣਾ ਹੁੰਦਾ ਹੈ। ਲੋਕਾਂ ਦੇ ਕੰਮ ਆਉਂਦੇ ਰਹੋ, ਕਿਉਂਕਿ ਕੁਦਰਤ ਦਾ ਅਸੂਲ ਹੈ, ਜਿਸ ਖੂਹ ਤੋਂ ਲੋਕ ਪਾਣੀ ਪੀਂਦੇ ਰਹਿਣ ਉਹ ਕਦੇ ਵੀ ਸੁੱਕਦੇ ਨਹੀਂ। ਘਰ ਵਿੱਚ ਫਾਲਤੂ ਚੀਜ਼ਾਂ ਇਸ ਲਈ ਰਹਿੰਦੀਆਂ ਹਨ ਕਿਉਂਕਿ ਜਿਨ੍ਹਾਂ ਨੂੰ ਇਹ ਦਿੱਤੀਆਂ ਜਾ ਸਕਦੀਆਂ ਹਨ ਉਹ ਸਾਨੂੰ ਚੰਗੇ ਨਹੀਂ ਲੱਗਦੇ। ਟੈਲੀਫੋਨ 'ਤੇ ਬੋਲਦਿਆਂ ਜੇ ਚਿਹਰੇ 'ਤੇ ਮੁਸਕਰਾਹਟ ਹੋਵੇ ਤੇ ਇਹ ਦੂਸਰੇ ਪਾਸੇ ਜ਼ਰੂਰ ਦਿਖਾਈ ਦਿੰਦੀ ਹੈ। ਦਿਲਾਂ ਵਾਲੇ ਲੋਕ ਇਸ ਗੱਲ ਨੂੰ ਜ਼ਿਆਦਾ ਬਿਹਤਰ ਸਮਝਦੇ ਹਨ। ਪੌੜੀ ਛੱਤ 'ਤੇ ਜਾਣ ਲਈ ਹੁੰਦੀ ਹੈ, ਪਰ ਜਿਨ੍ਹਾਂ ਦੀ ਨਜ਼ਰ ਅਸਮਾਨ 'ਤੇ ਹੁੰਦੀ ਹੈ ਉਹ ਪੌੜੀ ਨਹੀਂ ਵਰਤਦੇ, ਉਡਾਨ ਭਰਦੇ ਹਨ। ਜ਼ਿੰਦਗੀ ਵਿੱਚ ਰਗੜ ਖਾਣੀ ਵੀ ਜ਼ਰੂਰੀ ਹੈ। ਇਹ ਸਾਡੇ 'ਤੇ ਨਿਰਭਰ ਕਰਦਾ ਹੈ ਕਿ ਅਸੀਂ ਚੂਰਾ ਬਣਨਾ ਹੈ ਜਾਂ ਫਿਰ ਹੀਰੇ ਵਾਂਗ ਚਮਕਣਾ ਹੈ। ਹੱਥ ਦੀਆਂ ਉਂਗਲਾਂ ਵਿੱਚ ਵਿੱਥ ਇਸ ਲਈ ਹੁੰਦੀ ਹੈ ਤਾਂ ਜੋ ਅਸੀਂ ਕਿਸੇ ਦਾ ਹੱਥ ਫੜ ਸਕੀਏ ਜਾਂ ਕੋਈ ਸਾਡਾ ਹੱਥ ਫੜ ਸਕੇ। ਧੋਖਾ ਵੀ ਬਦਾਮ ਵਾਂਗ ਹੈ, ਜਿੰਨਾ ਖਾਓਗੇ ਓਨੀ ਅਕਲ ਆਵੇਗੀ। ਜ਼ਿੰਦਗੀ ਉਸ ਦੌਰ ਵਿੱਚੋਂ ਗੁਜ਼ਰ ਰਹੀ ਹੈ। ਦਿਲ ਦੁਖਦਾ ਹੈ ਪਰ ਚਿਹਰਾ ਹੱਸਦਾ ਹੈ। ਬਚਪਨ ਵਿੱਚ ਮੇਰੀਆਂ ਕੁਝ ਸੱਟਾਂ ਮਾਂ ਦੀ ਫੂਕ ਨਾਲ ਹੀ ਠੀਕ ਹੋ ਜਾਂਦੀਆਂ ਸਨ। ਘਰਾਂ ਵਿੱਚ ਦਾਦੀਆਂ ਨਾਨੀਆਂ ਡਾਕਟਰ ਹੀ ਹੁੰਦੀਆਂ ਹਨ। ਜਿਨ੍ਹਾਂ ਨੇ ਰਿਸ਼ਤਾ ਨਿਭਾਉਣਾ ਹੁੰਦਾ ਹੈ ਉਹ ਤਾਂ ਹਜ਼ਾਰਾਂ ਗਲਤੀਆਂ ਵੀ ਮੁਆਫ ਕਰ ਦਿੰਦੇ ਹਨ। ਜਿਨ੍ਹਾਂ ਨਹੀਂ ਨਿਭਾਉਣਾ ਉਹ ਨਿੱਕੀ ਜਿਹੀ ਗੱਲ 'ਤੇ ਰਿਸ਼ਤਾ ਤੋੜ ਦਿੰਦੇ ਹਨ।
ਰਿਸ਼ਤਿਆਂ ਵਿੱਚ ਅਨੇਕਾਂ ਦਰਵਾਜ਼ੇ ਹੁੰਦੇ ਹਨ, ਬੇਸ਼ੁਮਾਰ ਖਿੜਕੀਆਂ ਹੁੰਦੀਆਂ ਹਨ, ਪਰ ਅਸਲੀ ਦਿਲਾਂ ਦਾ ਦਰਵਾਜ਼ਾ ਬੰਦ ਨਹੀਂ ਕਰਨਾ ਚਾਹੀਦਾ। ਸੋ ਦੋਸਤੋ, ਅੱਜ ਦੇ ਇਹ ਵਿਚਾਰ ਤੁਹਾਨੂੰ ਕਿਵੇਂ ਦੇ ਲੱਗੇ ਹਨ, ਕਮੈਂਟ ਕਰਕੇ ਦੱਸਣਾ। ਵਧੀਆ ਲੱਗਿਆ ਤੇ ਲਾਈਕ ਕਰਨਾ, ਸ਼ੇਅਰ ਕਰਨਾ। ਆਪਣੇ ਚੈਨਲ ਨੂੰ ਸਪੋਰਟ ਕਰਨ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਬੈਲ ਆਈਕਨ ਬਟਨ ਦਬਾਉਣਾ, ਤਾਂ ਕਿ ਇਸ ਤਰ੍ਹਾਂ ਦੀ ਵੀਡੀਓ ਦਾ ਨੋਟੀਫਿਕੇਸ਼ਨ ਆਪ ਜੀ ਨੂੰ ਮਿਲਦਾ ਰਹੇ। ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਧੰਨਵਾਦ।